ਸਰ, ਰੂਪਨਗਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਦੇ ਗਲੇ ਤੇ ਸੋਲਾਂ ਟਾਂਕੇ ਲੱਗੇ, ਇਹ ਪੂਰੀ ਖਬਰ ਕੀ ਹੈ?
ਸਰਬਜੀਤ, ਇਹ ਮਾਮਲਾ ਹਰ ਸਾਲ ਉੱਠਦਾ। ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਕਿ ਟੂ ਵੀਲਰ ਤੇ ਜਾਣਾ ਆਣਾ ਖਤਰੇ ਤੋਂ ਖਾਲੀ ਨਹੀਂ ਹੈ। ਔਰ ਜਿਹੜੀ ਹਵਾ 'ਚ ਉੱਡਦੀ ਦਾਤਰ ਹੈ ਨਾ, ਮੈਂ ਲੁੱਟਾਂ ਖੋਹਾਂ ਵਾਲੇ ਦੀ ਗੱਲ ਨਹੀਂ ਕਰਦਾ, ਹਵਾ 'ਚ ਜਿਹੜੀ ਦਾਤਰ ਉੱਡਦੀ ਆ, ਇਹ ਗਲ ਤੇ ਜਦ ਫਿਰ ਜਾਂਦੀ ਆ, ਹੱਥ ਤੇ ਫਿਰ ਜਾਂਦੀ ਆ, ਤਾਂ ਡੂੰਘਾ ਟੱਕ, ਡੂੰਘਾ ਕੱਟ ਲੱਗਦਾ, ਜਿਸ ਤੋਂ ਬਾਅਦ ਇਹੋ ਜਿਹੇ ਨਤੀਜੇ ਆਉਂਦੇ। ਹੁਣ ਇਸ ਵਿਅਕਤੀ ਦੇ ਗਲ ਤੇ ਇਹ ਉੱਡਦੀ ਦਾਤਰ ਫਿਰ ਜਾਂਦੀ ਆ, ਗਲ ਤੇ ਡੂੰਘਾ ਕੱਟ ਲੱਗਦਾ, ਜਿਸ ਤੋਂ ਬਾਅਦ ਸਿਵਲ ਹਸਪਤਾਲ ਵਿਖੇ ਇਸ ਵਿਅਕਤੀ ਨੂੰ ਭਰਤੀ ਕਰਾਇਆ ਜਾਂਦਾ ਤੇ ਇਹਦੇ ਸੋਲਾਂ ਟਾਂਕੇ ਲੱਗਦੇ।
ਸਰ, ਹਵਾ 'ਚ ਕਿਹੜੀ ਦਾਤਰ ਉੱਡਦੀ ਆ?
ਸਰਬਜੀਤ, ਇਹ ਜਿਹੜੀ China dor ਹੈ, ਮੈਂ ਉਸ ਦੀ ਗੱਲ ਕਰ ਰਿਹਾ। ਦੇਖੋ, ਜਿਹੜੀ ਦਾਤਰ ਹੈ ਕਈ ਵੇਲੇ ਖੁੰਡੀ ਹੁੰਦੀ ਹੈ, ਮੰਨ ਲਓ ਕਿਸੇ ਆਪਣੇ ਦੁਸ਼ਮਣ ਦੇ ਮਾਰ ਦੋ, ਕਈ ਵੇਲੇ ਕੱਟ ਨਹੀਂ ਲੱਗਦਾ ਪਰ ਸੋਜਾ ਪੈ ਜਾਂਦਾ।
ਜੀ।
ਲੇਕਿਨ ਜਿਹੜੀ ਇਹ China dor ਹੈ, ਇਹ ਤਿੱਖੀ ਦਾਤਰ ਨਾਲੋਂ ਵੀ ਮਾੜੀ ਹੈ, ਜਿਹਦੇ ਜਿੱਥੇ ਫਿਰਦੀ ਆ ਉਸ ਤੋਂ ਬਾਅਦ ਟੁੱਟਦੀ ਨਹੀਂ ਆ, ਬੜੀ ਮੁਸ਼ਕਿਲ ਨਾਲ ਤੋੜੀ ਜਾਂਦੀ ਹੈ, ਬੰਦੇ ਦੇ ਟੱਕ ਕੱਟ ਸਭ ਕੁਝ ਪਾ ਕੇ ਜਾਂਦੀ ਹੈ ਔਰ ਨਤੀਜੇ ਬੜੇ ਮਾੜੇ ਆਉਂਦੇ ਆ। ਇਹ China dor ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ, ਔਰ ਮੈਂ ਹੈਰਾਨ ਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਦੀ ਵੀ ਗੱਲ ਕਰ ਲਈਏ, ਸਰਕਾਰਾਂ ਵੱਲੋਂ ਵੀ ਅਨਾਉਂਸਮੈਂਟ ਕੀਤੀ ਗਈ ਹੈ, ਲੋਕਾਂ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸੁਚੇਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ China dor ਦੀ ਵਰਤੋਂ ਨਾ ਕਰੋ। ਸਖਤ ਜਿਹੜੀਆਂ ਕਾਰਵਾਈਆਂ ਵੀ ਕੀਤੀਆਂ ਗਈਆਂ, ਆਪਣੇ ਨਵੇਂ ਸ਼ਹਿਰ 'ਚ ਵੀ ਬੜੀਆਂ ਸਖਤ ਕਾਰਵਾਈਆਂ ਹੋਈਆਂ ਸੀਗੀਆਂ, ਪ੍ਰੈਸ ਨੋਟ ਵੀ ਕੱਢੇ ਗਏ ਆ, ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਲੇਕਿਨ ਆਹ ਸਾਲ ਸਰਦੀਆਂ ਲਈ ਸ਼ੁਰੂ ਨਹੀਂ ਹੋਈਆਂ, ਅਕਤੂਬਰ ਦਾ ਪਹਿਲਾ ਹਫ਼ਤਾ ਤੇ ਮਾੜੇ ਨਤੀਜੇ, ਮੰਦਭਾਗੀਆਂ ਘਟਨਾਵਾਂ ਹੋਣੀਆਂ ਸ਼ੁਰੂ ਵੀ ਹੋ ਗਈਆਂ। ਪਤੰਗ ਚੜ੍ਹਾਉਣ ਦੇ ਸ਼ੌਕੀਨ, ਉਹਨਾਂ ਨੂੰ ਤਾਂ ਐਂ ਲੱਗਦਾ ਕਿ ਅਸੀਂ ਪਤੰਗ ਚੜ੍ਹਾਉਣਾ, ਪੇਚਾ ਪਾਉਣਾ, ਪਰ ਇਹ ਨਹੀਂ ਪਤਾ ਕਿਸੇ ਦੇ ਘਰ ਚੰਨ ਚੜ੍ਹਾ ਦਿੰਦੇ ਆ। ਜਿਨ੍ਹਾਂ ਦਾ China dor ਨਾਲ ਪੇਚਾ ਪੈਂਦਾ ਵਿਅਕਤੀਆਂ ਦਾ, ਕਿਸੇ ਦੇ ਗਲ ਤੇ ਕੱਟ, ਕਿਸੇ ਦੀ ਬਾਂਹ ਤੇ ਕੱਟ, ਕਿਸੇ ਦੀ ਅੱਖ ਕੋਲ ਕੱਟ, ਨਤੀਜੇ ਹਰ ਸਾਲ ਮਾੜੇ ਆਉਂਦੇ ਆ।
ਸਰ, ਇਹ ਵਾਲੀ ਅੱਜ ਦੀ ਖਬਰ ਜਿਹੜੀ ਹੈ, ਇਹ ਪੂਰੀ ਕੀ ਆ?
ਦੇਖੋ, ਦੀਪਕ ਰਾਏ ਨਾਮ ਦਾ ਵਿਅਕਤੀ ਆਪਣੇ ਪੁੱਤਰ ਮਯੰਕ ਦੇ ਨਾਲ ਰੂਪਨਗਰ ਤੋਂ ਆਪਣੀ ਦੁਕਾਨ ਨੂੰ ਵਧਾ ਕੇ ਆਪਣੇ ਪਿੰਡ ਘਨੌਲੀ ਵੱਲ ਨੂੰ ਜਾ ਰਿਹਾ ਹੁੰਦਾ, ਤਾਂ ਰਸਤੇ ਵਿੱਚ China dor ਜਿਹੜੀ ਆ ਦੀਪਕ ਰਾਏ ਦੇ ਗਲ ਤੇ ਫਿਰ ਜਾਂਦੀ ਆ। ਉਹਦੇ ਪੁੱਤਰ ਦੇ ਵੀ ਜਿਹੜੀ China dor ਦਾ ਅਸਰ ਹੋਣ ਲੱਗਦਾ, China dor ਉਹਨੂੰ ਆਪਣੀ ਚਪੇਟ 'ਚ ਲੈਣ ਦੀ ਕੋਸ਼ਿਸ਼ ਕਰਦੀ, ਲੇਕਿਨ ਉਹਦਾ ਪੁੱਤਰ ਕਹਿੰਦਾ ਕਿ ਮੈਂ ਬਾਂਹ ਐ ਕੱਢ ਕੇ ਬਚਾ ਲੈਣਾ। ਉਹ ਥੋੜ੍ਹਾ ਸੁਚੇਤ ਹੋ ਗਿਆ ਕਿਉਂਕਿ ਪਿੱਛੇ ਬੈਠਾ ਸੀ, ਫਾਦਰ ਉਹਦਾ ਮੂਹਰੇ ਬੈਠਾ ਸੀ, ਤਾਂ ਉਹਨੂੰ ਬਚਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ China dor ਸਿੱਧੀ ਆ ਕੇ ਗਲ ਤੇ ਫਿਰ ਗਈ। ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਵਿਖੇ ਲਿਜਾਇਆ ਜਾਂਦਾ, ਜਿੱਥੇ ਟੱਕ ਗੰਭੀਰ ਕਰਕੇ ਸੋਲਾਂ ਟਾਂਕੇ ਲੱਗਿਆ। ਸਰਬਜੀਤ, ਜੇ ਤਿੰਨ ਟਾਂਕੇ ਲੱਗਣ, ਮਤਲਬ ਇੰਨੀ ਕੁ ਜਗ੍ਹਾ 'ਚ ਤਿੰਨ ਟਾਂਕੇ ਲੱਗਦੇ ਆ, ਤਾਂ ਮਲਟੀਪਲਾਈ ਬਾਈ ਫਾਈਵ ਕਰ ਲਓ, ਐਡਾ ਕੱਟ ਹੋਣਾ ਘੱਟੋ ਘੱਟ ਗਲੇ ਤੇ, ਐਡਾ ਵੱਡਾ ਕੱਟ।
ਜੀ।
ਤਾਂ ਇਕੱਲਾ ਇਹ ਨਹੀਂ ਕਿ ਹੁਣ ਕੱਟ ਲੱਗ ਗਿਆ ਬੰਦਾ ਠੀਕ ਹੈ, ਮੂਹਰੇ ਸਰਦੀਆਂ, ਸਰਦੀਆਂ 'ਚ ਕਿੰਨੀ ਪੇਨ ਹੋਣੀ ਹੈ, ਉਸ ਤੋਂ ਬਾਅਦ ਗਰਮੀਆਂ 'ਚ ਵੀ ਜਦੋਂ ਚਿਪ ਚਿਪ ਹੁੰਦੀ ਆ, ਗਲੇ ਤੇ ਖਾਜ ਹੁੰਦੀ ਆ, ਆਹੀ ਇੱਕ ਰਾਹ ਆ, ਇਹਦੇ ਰਾਹੀਂ ਅਸੀਂ ਸਾਹ ਲੈਣਾ, ਇਹ ਤੋਂ ਹੀ ਖਾਣਾ ਖਾਣਾ, ਤਾਂ ਬੰਦਾ ਸਾਰੀ ਉਮਰ ਲਈ ਲਾਚਾਰ ਕਰਤਾ ਕਿ ਨਹੀਂ ਕਰ ਦਿੱਤਾ?
ਜੀ।
ਤਾਂ ਸਿਰਫ ਕਹਿਣ ਨੂੰ ਕੀ ਆ, ਬੱਚਿਆਂ ਦਾ ਸ਼ੌਂਕ ਹੈ ਜੀ ਕਿ ਬੱਚਿਆਂ ਨੇ ਪਤੰਗ ਉਡਾਉਣਾ ਜਾਂ ਜਿਹੜੇ ਪਤੰਗ ਚੜਾਉਣ ਦੇ ਸ਼ੌਕੀਨ ਹੈ, ਲੇਕਿਨ ਆਹ ਬੰਦੇ ਨੂੰ ਤਾਂ ਬਿਪਤਾ ਵਿੱਚ ਪਾਤਾ। ਔਰ ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ ਦੀ ਗੱਲ ਕਰੀਏ, ਕਿੰਨੇ ਮਾਮਲੇ ਹਰ ਸਾਲ ਸਾਹਮਣੇ ਆਉਂਦੇ ਆ। ਇਸੇ ਕਰਕੇ ਮੈਨੂੰ ਉੱਡਦੀ ਦਾ'ਤ'ਰ ਕਿਹਾ।
ਸਰ, ਇਸ China dor ਦੀ ਰੋਕਥਾਮ ਕਿਵੇਂ ਹੋ ਸਕਦੀ ਆ?
ਬਹੁਤ ਮਹੱਤਵਪੂਰਨ ਕੁਐਸਚਨ ਹੈ ਸਰਬਜੀਤ, ਲੇਕਿਨ ਮੈਂ ਸਮਝਦਾ ਕਿ ਕੁਝ ਕੁ ਗੁਨਾਹਗਾਰ ਜਿਹੜੇ ਬੱਚਿਆਂ ਦੇ ਮਾਪੇ ਵੀ ਹੈ, ਕਿਉਂਕਿ ਬੜੀ ਵਾਰ ਆਪਾਂ ਦੇਖਦੇ ਆ ਕਿ ਮਾਪਿਓ ਲਾਡ 'ਚ ਹੀ ਕਹਿ ਦਿੰਦੇ ਆ ਕਿ ਫਸਟ ਆ ਕੇ ਦਿਖਾ ਦੇ, ਸਵੇਰੇ ਸਾਝਰੇ ਉੱਠ ਕੇ ਦਿਖਾ ਦੇ, ਦੌੜ ਕੇ ਇੰਨੇ ਰਾਊਂਡ ਲਾ ਕੇ ਦਿਖਾ ਦੇ, ਤੈਨੂੰ China dor ਲੈ ਦੂੰ। ਕਿਉਂਕਿ ਬੱਚੇ ਤਾਂ ਦੇਖੋ ਦੇਖੀ ਕਹਿੰਦੇ ਆ ਕਿ ਮੇਰਾ ਪਤੰਗ ਕਿਤੇ ਆਈ ਬੋ ਨਾ ਹੋ ਜਾਵੇ, ਮੈਨੂੰ ਵਧੀਆ ਡੋਰ ਚਾਹੀਦੀ ਆ।
ਜੀ।
ਤੇ ਫਿਰ ਜੇ ਬੱਚਿਆਂ ਦੀ ਡਿਮਾਂਡ ਨਾ ਹੋਵੇ, ਦੁਕਾਨਦਾਰ ਮਾਲ ਨਾ ਲੈ ਕੇ ਆਵੇ। ਮੈਂ ਥੱਲਿਓਂ ਹਰਾਰਕੀ ਚ ਉੱਤੇ ਜਾਂਦਾ। ਦੇਖੋ, ਪਹਿਲਾਂ ਤਾਂ ਮਾਂ ਪਿਓ ਕੁਝ ਗੁਨਾਹਗਾਰ ਆ ਜਿਹੜੇ ਬੱਚੇ ਨੂੰ ਪੈਸੇ ਦਿੰਦੇ ਆ, ਉਹਨਾਂ ਨੂੰ ਨਹੀਂ ਸਮਝਾਉਂਦੇ ਕਿ ਬੇਟਾ China dor ਨਹੀਂ ਲੈਣੀ। ਪਹਿਲਾਂ ਤਾਂ ਉਹ ਗੁਨਾਹਗਾਰ ਹੋ ਗਏ, ਫਿਰ ਦੁਕਾਨਦਾਰ ਗੁਨਾਹਗਾਰ ਆ ਜਿਹੜੇ ਪਿੱਛੋਂ China dor ਨੂੰ ਲੈ ਕੇ ਆਉਂਦੇ ਆ ਤੇ ਫਿਰ ਲੁਕੋ ਕੇ ਵੇਚਦੇ ਆ, ਕਿਉਂਕਿ ਸਰਕਾਰ ਵੱਲੋਂ ਤਾਂ ਬੈਨ ਆ। ਉਸ ਤੋਂ ਬਾਅਦ ਜਿਹੜੀਆਂ ਫੈਕਟਰੀਆਂ China dor ਬਣਾਉਂਦੀਆਂ ਉਹ ਗੁਨਾਹਗਾਰ ਆ। ਜੇ ਤਾਂ ਫੈਕਟਰੀਆਂ ਬਣਾਉਂਦੀਆਂ ਉਹਨਾਂ ਤੇ ਹੁਣੀ ਨਕੇਲ ਪੈਣੀ ਚਾਹੀਦੀ ਆ। ਜੇ ਇੰਪੋਰਟ ਹੋ ਕੇ ਆਂਦੀ ਆ ਤਾਂ ਭਾਰਤ ਸਰਕਾਰ ਇਹਨੂੰ ਇੰਪੋਰਟ ਹੋ ਕੇ ਆਣ ਕਿਉਂ ਦੇ ਰਹੀ ਆ? ਜੇ ਟਿਕਟੌਕ ਬੰਦ ਹੋ ਸਕਦੀ ਆ, ਕਿ China dor ਬੰਦ ਨਹੀਂ ਹੋ ਸਕਦੀ? ਪਰ ਆਪਾਂ ਫੈਕਟਰੀਆਂ ਤੱਕ ਜੇ ਸਿਚੁਏਟਡ ਰਹੀਏ, ਫੈਕਟਰੀਆਂ ਤੱਕ ਹੀ ਗੱਲ ਕਰੀਏ, ਤਾਂ ਫੈਕਟਰੀਆਂ 'ਚ ਜਿਨ੍ਹਾਂ 'ਚ ਪ੍ਰੋਡਕਸ਼ਨ ਕੀਤੀ ਜਾਂਦੀ ਹੈ, ਪ੍ਰਸ਼ਾਸਨ ਕੋਲ ਮੌਕਾ ਹੈ ਨਵੰਬਰ, ਦਸੰਬਰ, ਜਨਵਰੀ, ਫਰਵਰੀ 'ਚ, ਕਿਉਂਕਿ ਮਾਮਲੇ ਬਹੁਤ ਜ਼ਿਆਦਾ ਆ ਜਾਂਦੇ ਆ, ਦੁਰਘਟਨਾ ਵੱਧ ਜਾਂਦੀਆਂ, ਲੋਕੀ ਦੁਰਵਰਤੋਂ ਜ਼ਿਆਦਾ ਕਰਨ ਲੱਗ ਪੈਂਦੇ ਆ। ਉਹਨਾਂ ਸਮੇਂ ਵਿੱਚ, ਉਸ ਸਮੇਂ ਵਿੱਚ ਜਦੋਂ ਮਾਮਲੇ ਵੱਧ ਆਣਗੇ, ਉਹਨਾਂ ਨੂੰ ਰੋਕਥਾਮ ਕਰਨ ਲਈ, ਉਹਨਾਂ ਦੀ ਰੋਕਥਾਮ ਕਰਨ ਲਈ ਹੁਣ ਤੋਂ ਹੀ ਜਾ ਕੇ ਫੈਕਟਰੀਆਂ 'ਚ ਨਕੇਲ ਪਾਣੀ ਚਾਹੀਦੀ ਹੈ। ਫੈਕਟਰੀਆਂ ਵਾਲਿਆਂ ਦੇ ਜਾ ਕੇ ਤਾਲੇ ਲਾ ਦੇਣੇ ਚਾਹੀਦੇ ਜਿਹੜੇ ਪ੍ਰੋਡਕਸ਼ਨ ਕਰਦੇ China dor ਦੀ, ਕਿਉਂਕਿ ਜੇ ਪ੍ਰੋਡਕਸ਼ਨ ਨਾ ਹੋਊਗੀ, ਡਿਮਾਂਡ ਸਪਲਾਈ ਕਿਵੇਂ ਹੋਊਗੀ? ਤਾਂ ਜੇ ਉੱਡਦੀ ਦਾ'ਤ'ਰ ਇਹ ਰੋਕਣੀ ਆ ਤਾਂ ਹੁਣ ਤੋਂ ਹੀ ਫੈਕਟਰੀ ਨੂੰ ਨਕੇਲ ਪੈਣੀ ਚਾਹੀਦੀ ਹੈ। ਰੈਦਰ ਪਹਿਲਾਂ ਹੀ ਪੈ ਜਾਣੀ ਚਾਹੀਦੀ ਸੀਗੀ, ਜਿਹੜੇ ਪਿਛਲੇ ਸਾਲ ਤੋਂ ਪ੍ਰੋਡਕਸ਼ਨ ਕਰ ਰਹੇ ਉਹਨਾਂ ਦੇ ਪਹਿਲਾਂ ਹੀ ਪੈ ਜਾਣੀ ਚਾਹੀਦੀ ਸੀ।
ਜੀ।
ਪਰ ਜੇ ਹੁਣ ਵੀ ਰੋਕਣਾ, ਕਿਉਂਕਿ ਅਕਤੂਬਰ ਦੇ ਪਹਿਲਾ ਹਫ਼ਤਾ ਮਾਮਲੇ ਆਉਣੇ ਸ਼ੁਰੂ ਹੋ ਗਏ, ਜੇ ਮਾਮਲੇ ਰੋਕਣੇ ਆ ਤਾਂ ਹੁਣ ਹੀ ਫੈਕਟਰੀਆਂ ਤੇ ਨਕੇਲ ਪੈਣੀ ਚਾਹੀਦੀ ਆ। ਉਸ ਦੇ ਨਾਲ ਦੀ ਨਾਲ ਮੈਂ ਚਾਹੁੰਦਾ ਕਿ ਸਕੂਲਾਂ ਵਿੱਚ ਵੀ ਜਿਹੜੇ ਅਧਿਆਪਕ ਆ ਉਹ ਵੀ ਬੱਚਿਆਂ ਨੂੰ ਸੁਚੇਤ ਕਰਨ। ਪਿੱਛੇ ਜੇ ਆਪਾਂ ਇੱਕ ਵੀਡੀਓ ਦੇਖੀ ਸੀ ਕਿ ਇੱਕ ਮੈਡਮ ਨੇ ਦਿਖਾਇਆ ਸੀ ਆਪਣੇ ਅੱਖਾਂ 'ਚੋਂ ਫੇਕ ਲਹੂ ਕੱਢ ਕੇ ਕਿ ਦੇਖੋ ਫੋਨ ਦੀ ਜ਼ਿਆਦਾ ਵਰਤੋਂ ਕੀਤੀ ਹੈ ਤਾਂ ਅੱਖਾਂ 'ਚੋਂ ਮੇਰੇ ਜਿਹੜਾ ਖੂਨ ਨਿਕਲ ਗਿਆ। ਇਸੇ ਤਰੀਕੇ ਜਿਹੜੇ ਸੰਵੇਦਨਸ਼ੀਲ ਅਧਿਆਪਕ ਆ ਉਹ ਮੈਂ ਚਾਹੁੰਦਾ ਕਿ ਕਲਾਸ ਵਿੱਚ ਬੱਚਿਆਂ ਨੂੰ ਜਾਗਰਤ ਕਰਨ, ਉਹਨੂੰ ਸਮਝਾਉਣ, ਇੱਦਾਂ ਦੀਆਂ ਵੀਡੀਓ ਦਿਖਾਉਣ ਕਿ ਦੇਖੋ ਕਿ ਅਣਗਹਿਲੀ ਕਰਕੇ, ਬੱਚਿਆਂ ਦੇ ਇੱਕ ਸ਼ੌਂਕ ਕਰਕੇ, China dor ਕਰਕੇ ਕਿਵੇਂ ਜਦ ਕਿਸੇ ਦੇ ਕੱਟ ਲੱਗਦਾ ਤਾਂ ਪੂਰਾ ਪਰਿਵਾਰ ਜਿਹੜਾ ਹੈ ਉਹ ਕਿੰਨੀ ਪੀੜ 'ਚ ਆ ਜਾਂਦਾ। ਔਰ ਕਈ ਵੇਲੇ ਸਖਤ ਸ਼ਬਦ ਵੀ ਬੋਲਣੇ ਪੈਂਦੇ ਆ ਬੱਚਿਆਂ ਨੂੰ ਸਮਝਾਉਣ ਕਿ ਜੇ ਇਸ ਪੀੜਤ ਦੀ ਜਗ੍ਹਾ ਤੁਹਾਡੇ ਮਾਂ ਪਿਓ, ਤੁਹਾਡੇ ਭੈਣ ਭਰਾ ਹੋਣ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ। ਤਾਂ ਮਤਲਬ ਡਰਾਉਣ ਦੀ ਗੱਲ ਨਹੀਂ ਹੈ, ਸੁਚੇਤ ਕਰਨ ਦੀ ਗੱਲ ਹੈ ਕਿ ਤਾਂ ਜੋ ਇਹਦੀ ਡਿਮਾਂਡ ਘਟੇ, ਡਿਮਾਂਡ ਵੀ ਘਟੇ, ਸਪਲਾਈ ਵੀ ਘਟੇ, ਤੇ ਜਿਹੜੇ ਪ੍ਰੋਡਕਸ਼ਨ ਕਰਦੇ ਆ ਉਹਨਾਂ ਤੇ ਵੀ ਜਦ ਨਕੇਲ ਪਊਗੀ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਵੇਗਾ, ਤਾਂ ਇਹਦੀ ਰੋਕਥਾਮ ਹੋਵੇਗੀ।